ਬਈ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਬਰਖਲਾਫ ਜਿਹੜੀ ਸਾਡੀ ਬਠਿੰਡਾ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਥਾਣਾ ਨਈਆਂਵਾਲ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਉਦੋਂ ਇੱਕ ਬਹੁਤ ਵੱਡੀ ਕੱਲ੍ਹ ਸਫਲਤਾ ਮਿਲੀ ਕਿ ਜਦੋਂ ਮਿਤੀ 21/8/25 ਨੂੰ ਕੱਲ੍ਹ ਏਐਸਆਈ ਲਖਵਿੰਦਰ ਸਿੰਘ ਤੇ ਐਚਸੀ ਆਪਣੇ ਦਲਜੀਤ ਸਿੰਘ, ਕਾਂਸਟੇਬਲ ਰਣਜੀਤ ਸਿੰਘ ਤੇ ਐਸਐਚਓ ਸਾਹਿਬ ਦੀ ਜੇਰੇ ਨਿਗਰਾਨੀ ਜਦੋਂ ਪੁਲਿਸ ਪਾਰਟੀ ਨਾਥਿਆਣਾ ਪਿੰਡ ਤੋਂ ਮਹਿਮਾ ਸਵਾਈ ਸਾਈਡ ਨੂੰ ਜਾ ਰਹੇ ਸੀ, ਤਾਂ ਪੁਲ ਨਹਿਰ ਦੇ ਉੱਤੇ ਇੱਕ ਨੌਜਵਾਨ ਨੂੰ ਸ਼ੱਕੀ ਹਾਲਤ ਵਿੱਚ ਕਾਬੂ ਕਰਕੇ ਜਿਹਦਾ ਨਾਮ ਪਤਾ ਪੁੱਛਿਆ, ਜਿਹਦਾ ਨਾਮ ਹਰਵਿੰਦਰ ਸਿੰਘ ਉਰਫ ਹੈਪੀ, ਪੁੱਤਰ ਜਸਵੀਰ ਸਿੰਘ, ਵਾਸੀ ਪਿੰਡ ਭਲੂਰ, ਥਾਣਾ ਸਮਾਲਸਰ, ਜ਼ਿਲ੍ਹਾ ਮੋਗਾ, ਤੇ ਜਿਸ ਪਾਸੋਂ ਅਸੀਂ 15 ਗ੍ਰਾਮ ਹੈਰੋਇਨ ਬਰਾਮਦ ਕਰਕੇ ਉਸ ਦੇ ਬਰਖਲਾਫ ਮੁਕੱਦਮਾ ਨੰਬਰ 176 ਐਂਡ 21 ਬੀ NDPS act ਥਾਣਾ ਨਈਆਂਵਾਲ ਵਿਖੇ ਮੁਕੱਦਮਾ ਦਰਜ ਕੀਤਾ। ਤੇ ਇਸੇ ਦੌਰਾਨ ਜਦੋਂ ਅਸੀਂ ਉਸ ਦੀ ਪੁੱਛਗਿੱਛ ਕੀਤੀ ਤੇ ਪਾਇਸ ਆਈਡੀ ਤੋਂ ਤੇ ਥਾਣੇ ਦੇ ਰਿਕਾਰਡ ਤੋਂ ਅਸੀਂ ਇਹ ਚੈੱਕ ਕੀਤਾ, ਤਾਂ ਉਸ ਵਿਅਕਤੀ ਦੇ ਬਰਖਲਾਫ 13 ਮੁਕੱਦਮੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਹਦੇ ਵਿੱਚ ਕਤਲ ਦਾ ਮੁਕੱਦਮਾ, ਲੁੱਟ ਖੋਹ ਦੇ ਮੁਕੱਦਮੇ, ਗੈਰ ਕਾਨੂੰਨੀ ਹਥਿਆਰਾਂ ਦੇ ਮੁਕੱਦਮੇ ਤੇ ਹਮਲਾ ਕਰਨ ਦੇ ਮੁਕੱਦਮੇ ਤੇ ਸਮਗਲਿੰਗ ਦੇ ਮੁਕੱਦਮੇ, ਜਿਹਦੇ ਵਿੱਚ 51 ਕਿਲੋ ਉਹ ਤੋਂ ਡੋਡੇ ਚੂਰਾ ਪੋਸਤ ਸਰਦੂਲਗੜ੍ਹ ਵਿਖੇ ਬਰਾਮਦ ਹੋਏ ਸੀ, ਤੇ ਜਿਹਦੇ ਵਿੱਚੋਂ ਉਹ ਇੱਕ ਮੁਕੱਦਮੇ ਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਥਾਣਾ ਸਮਾਲਸਰ ਦਾ, ਤੇ ਦੋ ਮੁਕੱਦਮੇ ਜਿਹਦੇ ਵਿੱਚ ਇੱਕ ਐਸਐਚਓ ਸਮਾਲਸਰ ਤੇ ਪੁਲਿਸ ਪਾਰਟੀ ਤੇ ਉਸ ਤੇ ਉਹਦੇ ਸਾਥੀਆਂ ਨੇ ਹਮਲਾ ਕੀਤਾ ਸੀ, ਜਿਹਦੇ ਵਿੱਚ ਆਈਪੀਸੀ ਦੀ ਜਿਹੜੀ ਪੁਰਾਣੀ ਆਈਪੀਸੀ ਮੋਟੇ ਤੌਰ ਤੇ ਉਹਦੇ 307, 353 ਤੇ 25 59 ਆਰਮਜ਼ ਐਕਟ ਦੇ ਅਧੀਨ ਉਹਦੇ ਤੇ ਮੁਕੱਦਮਾ ਦਰਜ ਸੀਗਾ, ਤੇ ਉਹਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਸੀ, ਉਹਦੀ ਗ੍ਰਿਫਤਾਰੀ ਬਾਕੀ ਹੈ। ਤੇ ਇੱਕ ਹੋਰ ਮੁਕੱਦਮਾ ਪਿੰਡ ਭਲੂਰ ਵਿਖੇ ਹੀ ਮੁਕੱਦਮਾ ਨੰਬਰ 6, ਉਹਦੇ ਵਿੱਚ ਉਸਨੇ ਇੱਕ ਦੁਕਾਨ ਅੰਦਰ ਦਾਖਲ ਹੋ ਕੇ ਨਾਲੇ ਤਾਂ ਦੁਕਾਨਦਾਰ ਨੂੰ ਜ਼ਖਮੀ ਕਰਤਾ ਸੀ, ਨਾਲੇ ਲੁੱਟ ਖੋਹ ਕਰਤੀ ਸੀ। ਉਸ ਮੁਕੱਦਮੇ ਦੇ ਵਿੱਚੋਂ ਵੀ ਉਹਦੀ ਗ੍ਰਿਫਤਾਰੀ ਬਾਕੀ ਸੀ।
ਸਰ ਜੀ, ਇੰਨੇ ਕੁ ਪਰਚੇ ਹੁੰਦੇ ਤਾਂ ਫਿਰ ਉਹ ਬਾਹਰ ਤੁਰਿਆ ਫਿਰਦਾ ਉਸ ਤੇ ਜ਼ਮਾਨਤ ਸੀ ਇਹ ਕੀ ਕਾਰਨ?
ਦੇਖੋ, ਉਹ ਜਿਹੜੇ ਬਾਕੀ ਮੁਕੱਦਮੇ ਸੀਗੇ, ਉਹਦੇ ਵਿੱਚੋਂ ਕੁਛ ਦੇ ਵਿੱਚੋਂ ਤਾਂ ਉਹਦੇ ਜੇ ਪੰਜ ਮੁਕੱਦਮੇ ਜਿਹੜੇ ਹੈਗੇ ਆ, ਉਹ ਮਾਨਯੋਗ ਅਦਾਲਤ ਵਿੱਚ ਬੇਲ ਤੋਂ ਬਾਅਦ ਉਹ ਜੇਰੇ ਸਮੇਤ ਕੋਰਟ ਦੇ ਵਿੱਚ ਚੱਲ ਰਹੇ ਆ, ਤੇ ਬਾਕੀ ਉਹ ਇੱਕ ਮੁਕੱਦਮੇ ਦੇ ਵਿੱਚੋਂ ਜਦੋਂ ਉਹਨੇ ਪੁਲਿਸ ਪਾਰਟੀ ਦੇ ਨਾਲ ਉਹਨੇ ਹਮਲਾ ਕੀਤਾ, ਉਸ ਤੋਂ ਬਾਅਦ ਉਹ ਭਗੌੜਾ ਹੋ ਗਿਆ ਸੀ। ਕੋਰਟ ਨੇ ਵੀ ਉਹਨੂੰ ਭਗੌੜਾ ਕਰਾਰ ਦਿੱਤਾ ਸੀ ਤੇ ਸਾਡੀਆਂ ਪੁਲਿਸ ਪਾਰਟੀਆਂ ਉਹਦੀ ਮੁਸਤੈਦੀ ਦੇ ਨਾਲ ਭਾਲ ਕਰ ਰਹੀਆਂ ਸੀ।
ਡੀਐਸਪੀ ਸਾਹਿਬ ਦੀ ਗੱਲ ਕਰੀਏ, ਜਿਵੇਂ 13 ਮੁਕੱਦਮੇ ਹੈ, ਜੋ ਬਾਰ-ਬਾਰ ਕ੍ਰਾਈਮ ਕਰਦਾ ਹੈ ਵਿਅਕਤੀ, ਉਸ ਤੇ ਕੋਈ ਬੀਐਨਐਸ ਦੀ ਕੋਈ ਐਕਸਟਰਾ ਧਾਰਾ ਵੀ ਲਗਾਈ ਜਾਂਦੀ ਹੈ?
ਉਹਦੇ ਤੇ ਜਿਹੜਾ ਹੈਗਾ ਬੀਐਨਐਸ ਦੀਆਂ ਹੁਣ ਜਿਹੜੇ ਨਵੇਂ ਕਾਨੂੰਨ ਦੇ ਮੁਤਾਬਕ ਬੜੀਆਂ ਸਖਤ ਧਾਰਾਵਾਂ 111 ਬੀਐਨਐਸਐਸ ਦੇ ਅਧੀਨ ਉਹ ਧਾਰਾ ਲੱਗ ਸਕਦੀ ਆ। ਬਾਕੀ ਅਸੀਂ ਉਹ ਹਰ ਪ੍ਰਕਾਰ ਦੇ ਨਾਲ ਉਹਦਾ ਜਿਨ੍ਹਾਂ ਨੇ ਉਹਦੀ ਬੇਲ ਦਿੱਤੀ ਜਾਂ ਉਹਦੀ ਜਿਹੜੀ ਪ੍ਰਾਪਰਟੀ ਆ, ਨਵੇਂ ਕਾਨੂੰਨ ਦੇ ਅਨੁਸਾਰ ਉਹਦੀ ਪ੍ਰਾਪਰਟੀ ਨੂੰ ਵੀ ਅਟੈਚ ਕਰਵਾਵਾਂਗੇ ਜਾ ਕੇ ਤੇ ਉਹਨੂੰ ਸਜ਼ਾ ਦੇ ਅੰਜਾਮ ਤੱਕ ਪਹੁੰਚਾਵਾਂਗੇ।
ਤੇ ਬਠਿੰਡੇ ਕੀ ਕਰਨ ਆਉਂਦਾ ਸੀ? ਸਿਵਲ ਲਾਈਨ ਤੇ 200 2023 ਚ ਵੀ ਮਾਮਲਾ ਦਰਜ ਹੋਇਆ, ਹੁਣ ਵੀ ਦਰਜ ਹੋਇਆ। ਬਠਿੰਡੇ ਦੇ ਕੀ ਲਿੰਕ ਸੀ, ਕੀ ਕਰਨ ਆਉਂਦਾ?
ਇਹ ਦੇਖੋ, ਜਿਹੜੇ ਅਪਰਾਧੀ ਕਿਸਮ ਦੇ ਲੋਕ ਆ, ਇਹ ਜਿਹੜੇ ਅਪਰਾਧ ਕਰਨ ਦੀ ਮਨਸ਼ਾ ਦੇ ਨਾਲ, ਦੇਖੋ ਇਹਦੇ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ, ਮੋਗਾ ਜ਼ਿਲ੍ਹੇ ਤੇ ਬਠਿੰਡਾ, ਇਹ ਵੱਖ-ਵੱਖ ਜਗ੍ਹਾ ਤੇ ਇਹ ਘੁੰਮਦੇ ਰਹਿੰਦੇ ਆ।
ਇਹ ਕੰਮ ਕੀ ਕਰਦਾ ਸੀ ਸਰ?
ਉਹ ਜਿਹੜੇ ਅਸਲਾ
ਉਮਰ ਕਿੰਨੀ ਹੈ?
ਇਹਦੀ ਤਕਰੀਬਨ 27 ਕੁ ਸਾਲ ਦੀ ਇਹਦੀ ਉਮਰ ਆ ਤੇ ਇਹ ਇੱਕ ਜਿਹੜੇ ਮੁਕੱਦਮਿਆਂ ਦੇ ਬੇਸ ਤੇ ਤਾਂ ਦੇਖੋ ਇਹ ਨੌਜਵਾਨ ਜਿਹੜਾ ਹੈਗਾ, ਇਹ ਵਿਹਲੜ ਤੇ ਮਤਲਬ ਕ੍ਰਿਮੀਨਲ ਮਾਈਂਡਡ ਵਿਅਕਤੀ ਸੀ।
ਸਰ, ਜਿਹੜੇ ਅਸਲਾ ਯੂਜ਼ ਕਰਦਾ ਹੈ, ਜਿਹੜਾ ਅਸਲਾ ਯੂਜ਼ ਕਰਦਾ ਲਾਇਸੈਂਸੀ ਹੁੰਦੇ?
ਕਿਸੇ ਗੈਂਗ ਨਾਲ
ਨਹੀਂ, ਅਸਲਾ ਤਾਂ ਇਹ ਦੋ ਨੰਬਰ ਦਾ ਹੀ। ਇਹਦੇ ਜਿਹੜੇ ਸਾਥੀਆਂ ਤੋਂ ਤਿੰਨ ਪਿਸਟਲ ਉਹਨਾਂ ਨੇ ਬਰਾਮਦ ਕੀਤੇ ਆ ਸਮਾਲਸਰ ਵਾਲਿਆਂ ਤੋਂ। ਅਸੀਂ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਕੋਲੇ ਅਸਲਾ ਤੋਂ ਗੈਰ ਕਾਨੂੰਨੀ ਹੁੰਦਾ ਇਹਨਾਂ।
ਇਹ ਜਿਹੜੇ ਗੈਂਗ ਨਾਲ ਤਾਂ ਨਹੀਂ ਕਿਸੇ ਨਾਲ ਸੰਬੰਧ ਰੱਖਦਾ ਇਹ ਮਾਮਲੇ ਦਰਜ ਹਜੇ ਤੱਕ ਕੋਈ ਸਾਹਮਣੇ ਆਈ?
ਇਹ ਅਸੀਂ ਇਸ ਦੀ ਪੜਤਾਲ ਡੂੰਘਾਈ ਦੇ ਨਾਲ, ਰਿਮਾਂਡ ਇਹਦਾ ਲੈ ਕੇ, ਇਹਦੀ ਪੁੱਛਗਿੱਛ ਕਰਕੇ ਜੋ ਵੀ ਤੱਥ ਹੋਏ ਉਹ ਸਾਹਮਣੇ ਲੈ ਕੇ ਆਵਾਂਗੇ।